ਇੱਕ ਮਿੰਟ।
ਇੱਥੇ ਰਹੋ, ਇੱਥੇ ਰਹੋ, ਇੱਥੇ ਰਹੋ। ਸੋਨੀਆ ਮੈਮ। ਇੱਥੇ ਰਹੋ, ਇੱਥੇ ਰਹੋ, ਇੱਥੇ ਰਹੋ, ਫੋਟੋ ਕਰਨੀ ਹੈ। ਇੱਥੇ ਨਾਲ ਫੋਟੋ ਕਰਨੀ। ਨਹੀਂ ਬਣਦਾ। ਉਹ ਦੇਖੋ, ਦੇਖੋ, ਡਾਕਟਰ ਸਾਹਿਬ ਜਾਓ। ਉਹ ਸਾਰੇ ਜਣੇ ਨਾਲ ਹੋ ਜਾਓ। ਡਾਕਟਰ ਸਾਹਿਬ ਤਾਂ ਲੁਕ ਗਿਆ ਪਿੱਛੇ। ਅੱਗੇ ਆ ਜਾਓ।
ਡਾਕਟਰ ਰਾਜ ਕੁਮਾਰ।
ਡਾਕਟਰ ਰਾਜ ਕੁਮਾਰ ਜੀ ਜਿੰਦਾਬਾਦ।
ਨਿਸ਼ਾਨ ਬਣਾ ਲਓ, ਵਿਕਟਰੀ ਦਾ ਨਿਸ਼ਾਨ ਬਣਾ ਲਓ ਸਾਰੇ ਜਣੇ, ਸਾਰੇ ਹੀ। ਉੱਪਰੋਂ ਫੋਟੋ ਬਹੁਤ ਵਧੀਆ।
ਜੀ।
ਡਾਕਟਰ ਰਾਜ ਕੁਮਾਰ ਚੱਬੇਵਾਲ, ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਇੱਧਰ ਬੈਠੇ ਆ, ਆਜੋ ਪਲੀਜ਼, ਆਪਾਂ ਇੱਧਰੋਂ ਵੀ ਫੋਟੋ ਕਰ ਲਈਏ ਪਲੀਜ਼। ਜਿੰਨੇ ਕੁ ਵੀ ਨਾਅਰੇ ਲੱਗੇ ਆ ਨਾ, ਮਜ਼ਾ ਹੀ ਨਹੀਂ ਆਇਆ, ਬਿਲਕੁਲ ਮਜ਼ਾ ਨਹੀਂ ਆਇਆ। ਪਤਾ ਨਹੀਂ ਜਾਂ ਰੋਟੀ ਜ਼ਿਆਦਾ ਖਾ ਲਈ। ਇੱਕ ਮਿੰਟ ਭਾਜੀ, ਇੱਕ ਮਿੰਟ ਜੀ, ਇੱਕ ਮਿੰਟ, ਮੈਨੂੰ ਗੱਲ ਕਰ ਲੈਣ ਦਿਓ ਮਾੜੀ ਜਿਹੀ। ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਹੈ, ਮੇਰੀਆਂ ਭੈਣਾਂ ਨੂੰ, ਪਲੀਜ਼ ਆਪਾਂ ਖੜੇ ਹੋ ਲਈਏ ਮਾੜਾ ਜਿਹਾ, ਕਾਫੀ ਦੇਰ ਤੋਂ ਬੈਠੇ ਆ, ਪਲੀਜ਼। ਆਉਣਾ ਚਾਹੀਦਾ। ਡਾਕਟਰ ਰਾਜ ਕੁਮਾਰ। ਨਹੀਂ, ਗੱਲ ਨਹੀਂ ਬਣੀ। ਪਿਛਲੇ ਨਹੀਂ ਬੋਲਦੇ ਜੀ। ਡਾਕਟਰ ਰਾਜ ਕੁਮਾਰ, ਡਾਕਟਰ ਰਾਜ ਕੁਮਾਰ। ਬਹੁਤ ਧੰਨਵਾਦ ਜੀ, thank you. ਹੁਣ ਗੱਲ ਬਣੀ, ਸ਼ਾਬਾਸ਼।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਬੇਨਤੀ ਹੈ ਕਿ ਹੁਣ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ ਤੇ ਡਾਕਟਰ
ਸੀ ਉਹ ਬੀਡੀਓ ਸਾਹਿਬ, ਉਹਨਾਂ ਨੇ ਸਾਰੇ ਜਿਹੜੇ ਚੈੱਕ ਭਰ ਦਿੱਤੇ ਹੋਏ ਆ ਤੇ ਤੁਹਾਨੂੰ ਦੇ ਵੀ ਦੇਣੇ ਆ, ਤੇ ਜਿਹੜੇ ਕੋਰਸ ਚੈੱਕ ਨੇ ਉਹ ਤੁਹਾਡੇ ਪਿੰਡਾਂ ਦੇ ਵਿੱਚ ਜਾ ਕੇ ਡਾਕਟਰ ਸਾਹਿਬ ਖੁਦ ਦੇਣਗੇ।
ਪ੍ਰਵਾਨਗੀ ਲਈ ਭੇਜ ਦਿੱਤੀਆਂ। ਇਸੇ ਤਰ੍ਹਾਂ ਤਿੰਨ ਬ੍ਰਿਜਸ ਨੇ, ਪੁਲ ਨੇ, ਉਹ ਵੀ ਪ੍ਰਵਾਨਗੀ ਲਈ ਭੇਜ ਦਿੱਤੇ ਆ। ਤੇ ਹੋਰ ਜਿੰਨੇ ਵੀ ਕੰਮ ਆ ਚੱਬੇਵਾਲ ਦੇ ਵਿੱਚ ਹੋਣ ਵਾਲੇ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਸੀ।
ਤੇ ਸਰ, ਜਿਹੜਾ
ਇਹ ਰੇਤਾ ਬਜਰੀ ਦੀ ਸਮੱਸਿਆ ਸੀ ਹਮੇਸ਼ਾ ਇਹਨੂੰ ਹੱਲ ਕਰਨ ਦਾ ਕੋਸ਼ਿਸ਼ ਵੀ ਕੀਤੀ, ਜਿਹੜੀਆਂ ਜਨਤਕ ਖੱਡਾਂ ਉਹ ਵੀ ਐਲਾਨ ਕੀਤੀਆਂ, ਪਰ ਉਹਦੇ ਬਾਵਜੂਦ ਵੀ ਜਿਹੜੀਆਂ ਹੋਰ ਸਮੱਸਿਆਵਾਂ ਜਿਹੜੀਆਂ ਰਸਤੇ 'ਚ ਆ ਰਹੀਆਂ, ਉਹਨਾਂ ਨੂੰ ਵੀ ਦੂਰ ਕਰਕੇ ਜਿਹੜਾ ਉਹ ਜਨਤਾ ਦੇ ਪ੍ਰਭੂ ਦੇ ਵਿੱਚ ਉਹਨੂੰ ਲਿਆ ਜਾਵੇ।
ਕੋਈ ਇਹਦੇ ਬਾਰੇ ਕੋਈ ਪਾਲਿਸੀ ਬਣਾਈ ਜਾਊਗੀ?
ਬਿਲਕੁਲ, ਪਾਲਿਸੀ ਜਿਹੜੀ ਅੰਡਰ ਵੇ ਹੈ ਤੇ ਕਾਫੀ ਜਿਹੜੀਆਂ ਉਹਦੇ ਚ ਅਮੈਂਡਮੈਂਟਸ ਹੋ ਚੁੱਕੀਆਂ। ਪਾਲਿਸੀ ਜਲਦੀ ਬਣਾ ਕੇ ਉਹ ਲੋਕਾਂ ਨੂੰ ਸਮਰਪਿਤ ਵੀ ਕੀਤੀ ਜਾਏਗੀ ਤੇ ਉਹਨੂੰ ਵਧੀਆ ਤਰੀਕੇ ਦੇ ਨਾਲ, ਤਾਂ ਕਿ ਲੋਕਾਂ ਨੂੰ ਜਿਹੜੀ ਹੈ ਇਸ ਦੀ ਜਿਹੜੀ ਮਹਿੰਗਾਈ ਹੈ ਉਸ ਤੋਂ ਰਾਹਤ ਮਿਲ ਸਕੇ।
ਤੇ ਸਰ, ਆਉਣ ਵਾਲੀ ਜਿਹੜੀ ਬਾਈ ਇਲੈਕਸ਼ਨ ਹੈਗੀ ਆ, ਉਹਦੇ ਬਾਰੇ ਚੱਬੇਵਾਲ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂ, ਚੱਬੇਵਾਲ ਹਲਕੇ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਲੋਕਾਂ ਨੇ ਬਹੁਤ ਜੋਸ਼ ਦਿਖਾਇਆ, ਉਤਸ਼ਾਹ ਦਿਖਾਇਆ ਔਰ ਬਹੁਤ ਵੱਡੇ ਫਰਕ ਦੇ ਨਾਲ ਇਸ ਲੋਕ ਸਭਾ ਇਲੈਕਸ਼ਨ ਵਿੱਚ ਚੱਬੇਵਾਲ ਹਲਕੇ ਤੋਂ ਜਿੱਤੇ ਆ। ਲੋਕਾਂ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ, ਪਿਆਰ ਦਿੱਤਾ ਤੇ ਬਾਕੀ ਹਾਈ ਕਮਾਂਡ ਦੇ ਨਾਲ ਸਲਾਹ ਕਰਕੇ ਅਸੀਂ ਜਿਹੜਾ ਇਹ ਚੱਬੇਵਾਲ ਬਾਈ ਇਲੈਕਸ਼ਨ ਬਹੁਤ ਵੱਡੇ ਫਰਕ ਦੇ ਨਾਲ, ਲਗਭਗ 40,000 ਤੋਂ ਵੀ ਜ਼ਿਆਦਾ ਦੇ ਫਰਕ ਦੇ ਨਾਲ ਇਹ ਜਿੱਤਣਾ ਚਾਹੀਦਾ।